ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਹਜੇ ਗੱਭਣ ਥੋੜੇ ਦਿਨ ਲੈਂਦੀ ਹੈਗੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ ਤੇ ਕਿਵੇਂ ਰਿਹਾ ਰਿਸਪੌਂਸ ਪਿਛਲੀ ਵੀਡੀਓ ਦਾ ਜੀ?
ਕੰਮ ਕਾਰ ਪੂਰਾ ਵਧੀਆ ਜੀ, ਵਧੀਆ, ਪੂਰਾ ਵਧੀਆ ਰਿਹਾ ਵੀਰੇ।
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਆਪਣੇ ਇਧਰੋਂ ਬਰਨਾਲਾ ਵੀਰੇ ਜਮਾ ਰਾਏਕੋਟ ਵਾਲੀ ਸਾਈਡ ਤੋਂ ਸਿੰਘ ਭੱਦਲਵਾਡਾ, ਨਾਲ ਹੀ ਠੀਕਰੀ ਵਾਲਾ।
ਠੀਕ ਆ, ਠੀਕ ਆ ਵੀਰੇ। ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਪੰਝੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ।
ਹੂੰ ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰੀਏ ਬਾਈ। ਇਧਰੋਂ ਸਟਾਰਟ ਕਰੀਏ ਬਾਈ।
ਹਾਂਜੀ, ਇਧਰੋਂ ਕਰ ਲੈਣੇ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਪਹਿਲਾ ਸੂਆ ਵੀਰੇ, ਸੂਈ ਨੂੰ ਹੋ ਗਏ ਚਾਰ ਪੰਜ ਦਿਨ ਬਾਈ।
ਚਾਰ ਪੰਜ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ ਬਾਈ?
ਬੱਚਾ ਵੀਰੇ ਇਹਦੇ ਮਗਰ।
ਬੱਚਾ ਵੱਸਾ।
ਹਾਂ, ਬੱਚੇ ਪੂਰੇ ਵਧੀਆ, ਕੱਦ ਕਾਠ ਵਾਲੀ ਆ, ਕੋਈ ਐ ਨਹੀਂ ਹੈਗਾ।
ਬੱਚੇ ਚੰਗੇ ਪਾਉਂਦੀ ਆ ਹਨਾ। ਹੂੰ ਆਪ ਵੀ ਬਾਈ ਫੁੱਲ ਵਰੀੜਾ ਹਨਾ,
ਹਾਂ
ਪਤਲੇ ਜਿਹੇ ਪਿੰਡੇ ਦੀ ਵੈੜ ਆ ਹਨਾ।
ਹਾਂ, ਬਹੁਤ ਚੰਗੀ ਬਰੀਡ ਦੀ ਵਧੀਆ ਬੱਚੀ ਆ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਛੋਟਾ ਛੋਟਾ ਕੰਨ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਬਾਕੀ ਬਰੀਕੀ ਜਿਹੀ ਵੈੜ ਆ। ਕਿੰਨਾ ਕੁ ਦੁੱਧ ਬਾਈ ਬੋਲਾ? ਮਤਲਬ
ਦੁੱਧ ਹੁਣ ਬੋਲਾ ਗਿਆਰਾਂ ਕਿਲੋ ਹੈਗਾ ਬਈ, ਤਿਆਰ
ਗਿਆਰਾਂ ਕਿਲੋ ਬੋਲਾ ਨੈਟ ਕੰਡੇ ਵਾਲਾ ਤਿਆਰ ਆ।
ਤਿਆਰ ਆ। ਹਾਂ, ਦੁੱਧ ਪਾ ਦੂ ਬਈ ਚੌਦਾਂ ਪੰਦਰਾਂ ਕਿਲੋ।
ਕਿੰਨਾ ਕੁ ਪਾ ਦੂ ਬਾਈ ਦੁੱਧ ਐਸਟੀਮੇਟ? ਬਾਕੀ ਪਾ ਦੂ ਹਨਾ। ਵੈੜ ਦਾ ਕੱਦ ਵੇਟ ਚੈੱਕ ਕਰਾ ਦੇ ਬਾਈ, ਮਾੜਾ ਜਿਹਾ ਕੋਲੇ ਖੜ ਜਾ।
ਹਾਂ, ਕੱਦ ਵੱਧ ਵਾਲੀ ਆ, ਬਾਕੀ ਸਮਝ ਆਣੀ ਆ ਬੈਠ ਨਾ ਜਾ ਕੇ ਆਵੇ।
ਹਾਂ ਬਾਈ ਥੋੜਾ ਲੈ ਬਾਈ ਕਮਾਲ ਦੀ ਗੱਲ ਆ ਯਾਰ ਹਨਾ।
ਲਿੱਸੀ ਆ, ਠੰਡੀ ਸੀਲ ਦੇਖ ਕਿੰਨੀ ਆ, ਲੈ ਜਿੱਧਰ ਵੀ ਮਰਜੀ ਬਹਿ ਜਾ। ਲੈ
ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਬਹੁਤ ਵਧੀਆ ਬਈ, ਲੈ
ਲੈ ਬਾਈ ਯਾਰ ਮੈਂ ਕਿਹਾ ਬਹੁਤ ਕਮਾਲ ਦੀ ਧਾਰ ਆ ਹਨਾ, ਗੰਨੇ ਵਾਂਗੂ ਵਰਦੀ ਆ ਯਾਰ।
ਪੂਰੀ ਪੂਰੀ ਬਈ, ਜਿਵੇਂ ਮਰਜੀ ਚਾਹੇ ਖੁੱਲੀ ਛੱਡ ਕੇ ਚੋਈ ਜਾ।
ਹੂੰ ਲੈ ਬਾਈ ਚੈੱਕ ਕਰ ਲਓ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਮੌਜ ਨਾਲ ਖੜੀ ਆ ਕਰਮ ਵਾਲੀ।
ਲੈ
ਕੋਈ ਵੀਰ ਨੇ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ ਕਿ ਨਹੀਂ ਬਾਈ?
ਹਾਂ ਹਾਂ ਬਈ, ਜਿਵੇਂ ਮਰਜੀ ਚਾਹੇ ਖੁੱਲੀ ਛੱਡ ਕੇ ਬਹਿ ਜਾ ਬਈ, ਜਮਾ ਤਾਂ ਵੀ ਕੋਈ।
ਹੂੰ ਆਪਾਂ ਆਰਡਰ ਚੈੱਕ ਕਰਾਣੇ ਆ ਬਾਈ। ਬਰੀਕੀ ਜਿਹੀ ਨਾੜਾ ਫਿਕਸ ਹਵਾਨਾ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ।
ਹਾਂ, ਆਹ ਸਾਈਡ ਤੋਂ ਨਾੜਾਂ ਦਿਖਾ ਦੇ, ਦੇਖ ਨਾੜਾਂ ਨਹੀਂ ਆ ਖੜੀਆਂ ਪੂਰੀਆਂ ਦੇ।
ਨਾੜਾਂ ਜ਼ਰੂਰ ਦਿਖਾਉਣੇ ਵੀਰੇ। ਲੈ ਬਾਈ ਨਾੜਾਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਧਾਰ ਵੀ ਬਾਈ ਨੇ ਚੈੱਕ ਕਰਾ ਦੀ, ਪੋਲੀ ਬਹੁਤ ਹੋਊ ਵੀਰੇ।
ਹਾਂ, ਪੂਰੀ ਪੋਲੀ ਆ ਬਈ, ਰੂੰ ਵਰਗੀ ਧਾਰ ਆ ਜਮਾ,
ਠੀਕ ਹੈ ਵੀਰੇ। ਲੈ ਬਾਈ ਕੋਈ ਚੱਕਰ ਹੀ ਨਹੀਂ, ਮੈਂ ਕਹਿਣਾ ਚਾਹੇ ਜਵਾਕ ਚੋਲੇ ਯਾਰ ਹਨਾ।
ਜਿਵੇਂ ਮਰਜੀ ਬਈ, ਜਿੱਥੇ ਮਰਜੀ ਚੋਈ ਜਾ, ਕੋਈ ਮਤਲਬ ਨਹੀਂ।
ਹੂੰ ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਮੁੱਲ ਇਹਦਾ ਜਾਇਜ਼ ਅੜਤਾਲੀ ਹਜ਼ਾਰ ਰੁਪਿਆ ਵੀਰੇ।
ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ। ਬਾਈ ਕਹਿੰਦਾ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ। ਕੱਲੀ ਬੱਸੀ ਸਮਾਈ ਭਾਲਦੇ ਆ, ਸਮਾਈ ਹੋ ਗਈ ਨਹੀਂ ਪਤਾ ਵੀ ਚੌਦਾਂ।
ਹਾਂ, ਦੂਜੇ ਸੂਏ ਨੂੰ ਬੱਚੀ ਪਝੱਤਰ ਹਜ਼ਾਰ ਦੀ ਬਣਨ ਵਾਲੀ ਆ, ਜਿਹੜੇ ਬਾਈ ਨੇ ਘਰੇ ਚੋਣੀ ਆ, ਨਾਲੇ ਦੁੱਧ ਪੰਦਰਾਂ ਸੋਲਾਂ ਕਿਲੋ ਵਧੀਆ ਪਿਆਊਗੀ, ਨਾਲੇ ਮੂਹਰਲੇ ਸੂਏ ਨੂੰ ਬਣਨ ਵਾਲੀ ਚੀਜ਼ ਆ।
ਹੂੰ ਹੂੰ ਬਣਨ ਵਾਲੀ ਚੀਜ਼ ਆ। ਬਾਕੀ ਬਾਈ ਕਮਾਲ ਦੀ ਗੱਲ ਆ, ਸਹੀ ਗੱਲ ਆ। ਥਣ ਚੈੱਕ ਕਰ ਲਓ ਬਾਈ, ਗੁਲਾਬੀ ਥਣ ਆ, ਬਹੁਤ ਕਮਾਲ ਦਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਅੱਗੇ ਬਾਈ ਦੋ ਨੰਬਰ ਤੇ।
ਇਹ ਵੀ ਪਹਿਲਾ ਸੂਆ ਵੀਰੇ ਪਲੂਣ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਆ, ਐਰ ਸ਼ਹਿਰ ਨਾਲ ਅਟੈਚ ਆ ਹਨਾ।
ਐਰ ਐਰ ਸ਼ਹਿਰ ਦਾ ਕ੍ਰਾਸ ਆ ਵੀਰੇ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ ਭਰਾਵਾਂ ਦਾ ਮਾੜੀ ਜਿਹੀ ਰੋਕ ਕੇ।
ਲੈ ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਫੁੱਲ ਕਮਾਲ ਦੀ ਹੈਗੀ, ਬੋਦੀ ਬਾਦੀ ਨਾ ਫੁੱਲ ਕਮਾਲ ਆ। ਅੱਗੇ ਹਜੇ ਪਲੂਣ ਸੂਈ ਆ, ਦੂਜੇ ਸੂਏ ਨੂੰ ਤਾਂ ਮੈਂ ਕਹਿਣਾ ਕਿਆ ਬਾਤਾਂ ਹੀ ਮਾਰਨਾ ਹਨਾ।
ਹਾਂ, ਦੂਜੇ ਸੂਏ ਨੂੰ ਤਾਂ ਦੱਸੂਗੀ ਮੈਂ ਚੀਜ਼ ਆ ਕੋਈ।
ਹੂੰ ਬਰੀਕੀ ਜੀ ਜ਼ਰੂਰ ਆ ਵੀਰੇ, ਥੋੜੀ ਸਮਾਈ ਵੀ ਭਾਲਦੀ ਆ ਕਿ ਨਹੀਂ ਬਾਈ?
ਹਾਂ ਹਾਂ, ਸਾਮ ਯਾਰ ਬਾਈ ਵਿੱਚ ਅਗਲਾ ਬੰਨ ਕੇ ਪਰੇ ਤੂੜੀ ਸਿੱਟੀ ਜਾਂਦਾ, ਦਾਣਾ ਪਾਉਂਦਾ ਨਹੀਂ, ਉਦੋਂ ਲਿੱਸੀਆਂ ਰਹਿ ਜਾਂਦੀਆਂ ਨੇ।
ਹਾਂ ਬਾਈ। ਤੇ ਸੂਈ ਨੂੰ ਬਾਈ ਕਿਹੜਾ ਦਿਨ ਹੋ ਗਿਆ ਇਹਨੂੰ?
ਸੂਈ ਨੂੰ ਤੀਜਾ ਦੇਣਾ ਵੀਰੇ, ਮਗਰ ਬੱਚੀ ਆ।
ਠੀਕ ਆ। ਬੱਸੀ ਦਿਖਾ ਦੇ ਬਾਈ ਇੱਧਰ ਨਗੀਨਾ ਬਾਈ, ਟੌਪ ਦਾ ਨਗੀਨਾ ਦਿੱਤਾ, ਬੱਚਾ ਬਹੁਤ ਚੰਗਾ ਦਿੱਤਾ ਬਾਈ, ਮਗਰ ਵੱਸੀ ਆ।
ਬਿਲਕੁਲ ਦੇ ਠੰਡੀ ਸੀਲ ਵੀ ਪੂਰੀ ਆ ਬਾਈ।
ਸਹੀ ਗੱਲ ਆ ਵੀਰੇ। ਬਾਕੀ ਕੱਦ ਬੈੱਡ ਵਾਲੀ ਆ, ਕੋਈ ਛੋਟੀ ਨਹੀਂ।
ਹਾਂ
ਥਣ ਆਪਾਂ ਚੈੱਕ ਕਰਾ ਦਿੰਦੇ ਆ ਬਾਈ, ਅੱਡਰ ਬਹੁਤ ਸੋਹਣਾ ਹੈ, ਸਫਾਈ ਬਹੁਤ ਆ ਯਾਰ ਅੱਡਰ ਤੇ ਬਾਈ ਹਨਾ।
ਹਾਂ ਬਾਈ ਹਾਂ, ਪੂਰੀ ਪੱਧਰ ਜਮਾ ਲੈ,
ਹੂੰ ਬਾਕੀ ਠੰਡੀ ਸੀਲ ਆ ਬਾਈ, ਕੋਈ ਚੱਕਰ ਹੀ ਨਹੀਂਗਾ। ਆਪਾਂ ਥਣ ਚੈੱਕ ਕਰਾ ਲੈ ਬਾਈ, ਥਣ ਚੈੱਕ ਕਰ ਲੈ ਜਿਵੇਂ ਮਰਜੀ ਉਹ ਕਰੀ ਚਲੋ।
ਜਿਵੇਂ ਮਰਜ਼ੀ ਲੈ, ਜਮਾ ਹੀ ਕੋਈ ਵਾਸਤਾ ਨਹੀਂ।
ਧਾਰ ਕਿਵੇਂ ਆ ਬਾਈ, ਪੋਲੀ ਹੋਈ ਨਾ?
ਧਾਰ ਪੂਰੀ ਪੋਲੀ ਆ ਬਾਈ।
ਠੀਕ ਆ ਬਾਈ। ਲੈ ਬਾਈ ਚੈੱਕ ਕਰਾ ਨੇ, ਲੈ ਬਹੁਤ ਸੋਹਣੀ ਧਾਰ ਆ ਹਨਾ।
ਹਾਂ, ਠੰਡੀਆਂ ਸੀਲ ਪੂਰੀਆਂ ਨੇ ਦੋਨੇ ਲੈ,
ਠੰਡੀਆਂ ਸੀਲ ਤਾਂ ਬਾਈ ਸਹੀ ਗੱਲ ਆ, ਬੱਚਾ ਨਹੀਂ ਲਾਇਆ।
ਜਿੱਧਰ ਦੀ ਮਰਜ਼ੀ, ਚਾਹੇ ਉੱਧਰ ਦੀ ਬਹਿ ਜਾ, ਚਾਹੇ ਉੱਧਰ ਦੀ ਬਹਿ ਜਾ ਲੈ।
ਹੂੰ ਲੈ ਬਾਈ ਚੈੱਕ ਕਰ ਲਓ, ਧਾਰ ਬਹੁਤ ਸੋਹਣੀ ਆ।
ਬਸ ਬੱਚੀ ਆ ਬਾਈ, ਬੱਚੀ।
ਬੱਚਾ ਮਗਰ ਵੱਸੀ ਆ ਬਾਈ, ਵੱਸੀ ਨੇ ਵੀ ਸਾਲ ਡੂਢ ਸਾਲ ਤੱਕ ਨਾਲ ਹੀ ਤਿਆਰ ਹੋ ਜਾਣਾ। ਬੈੜ ਬਾਈ ਆਪ ਹੀ ਦੱਸਦੀ ਆ, ਕੁਆਲਿਟੀ ਬੈੜ ਦੀ ਫੁੱਲ ਆ। ਜੇ ਸਮਾਈ ਹੋਰ ਹੋ ਗਈ ਨਾ ਬਾਈ, ਕਿੰਨਾ ਕੁ ਦੁੱਧ ਦੇ ਦੂ ਭਰਾ ਇਸ ਬਾਈ?
ਦੁੱਧ ਵੀਰੇ ਦੇ ਦੂ ਗਿਆਰਾਂ ਬਾਰਾਂ ਕਿਲੋ, ਹੁਣ ਨੌ ਕਿਲੋ ਬੋਲਾ ਹੈਗਾ ਤਿਆਰ।
ਠੀਕ ਆ, ਨੌ ਕਿਲੋ ਤੀਜਾ ਦੇਣਾ ਬਾਈ। ਬਾਈ ਕਹਿੰਦਾ ਤਿਆਰ ਹੈਗਾ, ਦੇ ਦੂਗੀ ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਬਾਈ।
ਹਾਂ, ਗਿਆਰਾਂ ਬਾਰਾਂ ਕਿਲੋ ਦੇ ਦੂ ਬਾਈ, ਵਧੀਆ।
ਠੀਕ ਆ ਬਾਈ। ਤੇ ਮੁੱਲ ਬਾਈ ਫਿਰ ਜਾਇਜ਼?
ਮੁੱਲ ਇਹਦਾ ਬਿਆਲੀ ਹਜ਼ਾਰ ਰੁਪਿਆ ਵੀਰੇ,
ਠੀਕ ਆ, ਮਾਨ ਤਾਨ ਹੋ ਜੂ ਮੌਕੇ ਤੇ।
ਮਾਣ ਤਾਣ ਕਰ ਦਿਆਂਗੇ ਮੌਕੇ ਤੇ।
ਠੀਕ ਆ ਬਾਈ। ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਆ, ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਤਿੰਨ ਨੰਬਰ ਤੇ।
ਇਹ ਦੂਜਾ ਸੂਆ ਬਾਈ, ਇਹ ਕ੍ਰਾਸ ਆ ਗਈ, ਸਿੰਘਾਂ ਵਾਲੀ ਆ।
ਠੀਕ ਆ, ਕ੍ਰਾਸ ਵੈੜ ਆ ਗਈ, ਸਾਹੀਵਾਲ ਚ ਆ ਗਈ ਵੀਰੇ।
ਹਾਂ, ਸਾਹੀਵਾਲ ਤੇ ਫਰ ਪਾਰਕ ਦਾ ਕ੍ਰਾਸ ਆ।
ਤੇ ਤੇ ਕੀ ਮਤਲਬ ਕਿ ਰਿਕਾਰਡ ਆ,
ਇਹ ਵੀ ਠੰਡੀ ਬਹੁਤ ਜ਼ਿਆਦੇ ਆ।
ਕਿੰਨਾ ਕੁ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਰਿਕਾਰਡ ਦਾ ਬਾਰਾਂ ਕਿਲੋ ਆ ਵੀਰੇ ਪਹਿਲਾਂ ਦਾ।
ਠੀਕ ਆ।
ਹੂੰ
ਐਤਕੀ ਜਿਵੇਂ ਸਮੀ ਪਲੀ ਆ, ਕਿੰਨਾ ਕੁ ਦੇ ਦੂ ਭਰਾ?
ਆਪਾਂ ਤਾਂ ਬਾਰਾਂ ਤੇਰਾਂ ਕਹਿ ਕੇ ਦੇਵਾਂਗੇ ਬਾਈ ਯਾਰ ਹਨਾ। ਸੂਣ ਵਾਲੀ ਗਾਂ ਗੀ, ਜਿਹੜਾ ਜਿਹਦੇ ਥੱਲੇ ਆਪਾਂ ਚੋਏ ਨੀ ਉਹਦਾ ਆਪਾਂ ਕਹਿੰਦੇ ਨੀ।
ਹੂੰ ਬਾਈ ਬਲਟ ਲਾਂ ਜ਼ਰੂਰ ਪਈਆਂ, ਕੱਚੀ ਕੱਚੀ ਨਜ਼ਰ ਆਉਂਦੀ ਆ।
ਹਾਂ, ਲੱਗ ਗਿਆ ਤੇ ਭਲਾ ਭਲਾ ਲੱਗ ਹੀ ਕਰਨ ਹੁਣ।
ਹੂੰ ਪਲਾ ਭਲਾ ਕਰਨ ਲੱਗੀ ਬਾਈ, ਤਿਆਰ ਚੰਗੀ ਤਰ੍ਹਾਂ ਹੀ ਹੋਊਗੀ ਹਨਾ ਬਾਈ, ਬਣਦੀ ਤਾਂ ਬਹੁਤ ਬੱਚਾ ਉਹ।
ਹਾਂ ਬਈ ਹਾਂ, ਬਣੂ ਵਧੀਆ ਬਾਈ।
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਤੇ ਠੰਡੀ ਸੀਲ ਫੁੱਲ ਆ ਵੀਰੇ।
ਹਾਂ ਵੀਰੇ, ਪੂਰੀ ਠੰਡੀ,
ਖੋਲ ਦੇ ਭਰਾ ਮਾੜੀ ਜਿਹੀ, ਤੋੜ ਦੇ ਖੋਲ ਕੇ। ਬਾਕੀ ਬਾਈ ਮੱਝਾਂ ਵਰਗੇ ਦੁੱਧ ਹੋਊਗਾ ਗਾੜਾ ਕਿ ਨਹੀਂ ਬਾਈ?
ਪੂਰਾ ਫੈਟ ਵਾਲਾ ਦੁੱਧ ਪਾਊ ਬਾਈ।
ਹੂੰ ਫੈਟ ਵਾਲਾ ਦੁੱਧ ਪਾਊਗੀ। ਬਾਕੀ ਬਾਈ ਨੇ ਦੁੱਧ ਵੀ ਦੱਸਤਾ, ਕਹਿੰਦਾ ਬਾਰਾਂ ਤੇਰਾਂ ਐਤਕੀ, ਆਪਾਂ ਬਾਹਲਾ ਨਹੀਂ ਕਹਿੰਦੇ।
ਆਜਾ ਆਜਾ।
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਕੱਦ ਫੁੱਲ ਹੈਗਾ, ਸਿੰਗ ਜ਼ਰੂਰ ਆ ਥੋੜੇ ਥੋੜੇ ਹਨਾ।
ਹਾਂ, ਸਿੰਘ ਆ ਬਾਈ, ਕੋਈ ਐ ਨਹੀਂ ਹੈਗਾ ਵੀ ਸਿੰਗ ਮਾਰਦੀ ਆ, ਬਹੁਤ ਸੀਲ ਠੰਡੀ ਆ।
ਹੂੰ ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਫਿਰ ਜਾਇਜ਼?
ਮੁੱਲ ਇਹਦਾ ਬੱਤੀ ਹਜ਼ਾਰ ਰੁਪਿਆ ਵੀਰੇ,
ਠੀਕ ਆ, ਬੱਤੀ ਹਜ਼ਾਰ ਰੁਪਿਆ ਬਾਈ ਮੁੱਲ ਆ। ਹਜੇ ਦਿਨ ਕਿੰਨੇ ਕੁ ਲੈ ਜੂ ਐਸਟੀਮੇਟ?
ਦਿਨ ਹਫਤਾ ਲੈ ਜੂ ਬਾਈ ਹਜੇ।
ਠੀਕ ਆ, ਹਫਤਾ ਬਾਈ ਕਹਿੰਦਾ ਲੈ ਜੂ ਬਾਈ।
ਚੈੱਕ ਕਰ ਲਓ, ਥਣ ਬਹੁਤ ਕਮਾਲ ਦਾ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਤੇ ਲੇਵਾ ਦੋਨਾਂ ਪਾਸਿਆਂ ਨੂੰ ਕੱਢੂਗੀ, ਉਹ ਜਿੰਨਾ ਮਗਰ ਨੂੰ ਹੋਊ ਨਹੀਂ ਮੂਰ ਨੂੰ।
ਉਹ ਨਹੀਂ ਮੋਰ ਨੂੰ ਹੋਊਗਾ ਬਾਈ ਉਹਦਾ।
ਹੂੰ ਮੁੱਲ ਵੀ ਜਾਇਜ਼ ਆ ਬਾਈ ਬੱਤੀ ਹਜ਼ਾਰ ਰੁਪਇਆ, ਬਾਕੀ ਮਾਣ ਤਾਣ ਆਏਗਾ ਇਹਦਾ ਹੋ ਜੂ।
ਹਾਂ ਬਾਈ, ਕਰਾਂਗੇ ਜ਼ਰੂਰ।
ਠੀਕ ਆ ਬਾਈ। ਤੇ ਬਾਈ ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।